ਇੱਕ ਨਾ ਬੜੀ ਮੰਦਭਾਗੀ ਜਿਹੀ ਖਬਰ ਆਈ ਸਵੇਰੇ ਹੀ ਸਾਡੇ School ਦੇ ਗਰੁੱਪ ਦੇ ਵਿੱਚ ਇਹ ਪੋਸਟਰ ਮੈਂ ਵੇਖਿਆ ਤੇ ਸਭ ਤੋਂ ਪਹਿਲਾਂ ਉੱਥੇ ਨਿਗਾਹ ਮਾਰੀ ਦੀ ਹੈ, ਉੱਥੇ ਵੇਖਿਆ ਤੇ ਬੜਾ ਹੀ ਅਫਸੋਸ ਹੋਇਆ। ਮੁੰਡਾ ਆਪਣੇ Muktsar ਜ਼ਿਲ੍ਹੇ ਦਾ ਹੀ ਸੀਗਾ, ਨਵਦੀਪ, ਉਹਦੀ ਕਹਿੰਦੇ ਭੇਦਭਰੇ ਮਾਹੌਲ ਦੇ ਵਿੱਚ ਉਹਦੀ ਮੌਤ ਹੋ ਗਈ ਹੈ ਤੇ ਨੀਟ ਦੇ ਵਿੱਚੋਂ ਟੌਪਰ ਸੀ ਮੁੰਡਾ 2017 ਦਾ। ਜੀ।
2017 ਦਾ ਟੌਪਰ ਸੀ। ਬੜਾ ਅਫਸੋਸ।
ਤੇ ਬੜਾ ਅਫਸੋਸ ਦੀ ਗੱਲ ਵੀ ਆ। ਔਰ ਮੈਂ ਇੱਕ ਚੀਜ਼, ਮੇਰੇ ਇੱਕ ਦੋਸਤ ਵੀ ਗੱਲ ਕਰ ਰਹੇ, ਕਹਿੰਦੇ ਯਾਰ ਆਪਣੇ ਤਾਂ ਪਤਾ ਨਹੀਂ ਕੀ ਮਾਹੌਲ ਹੀ ਬਣ ਗਿਆ, ਜੇ ਕੋਈ ਬੰਦਾ ਮਿਹਨਤ ਕਰਕੇ ਅੱਗੇ ਆ ਜਾਂਦਾ ਉਹਨੂੰ ਵੈਸੇ ਮਾਰ ਮੂਰ ਦਿੱਤਾ ਜਾਂਦਾ, ਕੋਈ ਟੌਪਰ ਜਿਵੇਂ ਇੱਧਰੋਂ ਹੋ ਗਿਆ ਤੇ ਇੱਧਰ ਸੁਸਾਈਡ ਵਾਲੇ ਮਾਮਲੇ ਕਈ ਪਹਿਲਾਂ ਵੀ ਇੱਦਾਂ ਗੱਲਾਂ ਹੋਈਆਂ, ਜਿਹੜੇ ਹੋਣਹਾਰ ਬੰਦੇ ਹੁੰਦੇ ਆ ਉਹ ਕਈ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ ਤੇ ਕਈ ਵਾਰੀ ਕੁਝ ਪਤਾ ਹੀ ਨਹੀਂ ਲੱਗਦਾ ਵੀ ਬਣ ਕੀ ਗਿਆ। ਇਹਦੇ 'ਚ ਵੀ ਜਿਵੇਂ ਇਹ ਕਹਿ ਲਓ ਇੱਕ ਤਰ੍ਹਾਂ ਦਾ ਸਸਪੈਂਸ ਜਿਹਾ ਹੀ ਬਣਿਆ ਹੋਇਆ ਅਜੇ ਤੱਕ।
ਵੇਖੋ, ਏਡਾ ਹੋਣਹਾਰ ਬੱਚਾ ਤੇ ਇਤਫਾਕਨ ਇੱਕ ਅਧਿਆਪਕ ਦਾ ਬੱਚਾ, ਕਿਉਂਕਿ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਤੇ ਦੋ ਭਰਾ ਨੇ, ਦੂਜਾ ਵੀ MBBS ਸ਼ਾਇਦ ਕਰਦਾ ਹੈ ਚੰਡੀਗੜ੍ਹ,
ਜੀ। ਬਿਲਕੁਲ। ਜੀ।
ਉਹ ਸਰਕਾਰੀ School ਦੇ Principal ਨੇ ਸ਼ਾਇਦ।
ਹਾਂਜੀ।
ਮਤਲਬ ਕਿ ਇੱਕ ਟੀਚਰ ਦਾ ਬੱਚਾ, ਟੌਪਰ ਬੱਚਾ, ਉਹ ਸੁਸਾਈਡ ਕਰਦਾ ਹੈ। ਪਾਰਸੀ ਧਰਮਸ਼ਾਲਾ 'ਚ ਉਹਦਾ ਕਮਰਾ ਸੀਗਾ।
ਜੀ।
MBBS ਤੋਂ ਬਾਅਦ ਉਸਨੇ MD start ਕੀਤੀ ਸੀ।
ਜੀ, ਸੈਕੰਡ ਈਅਰ ਕਹਿੰਦੇ ਸੀਗਾ ਉਹਦਾ ਹੁਣ।
ਹਾਂਜੀ, ਤਾਂ ਸੁਖਮ ਸਾਹਿਬ, ਬੜੀ ਅਚਰਜ ਵਾਲੀ ਗੱਲ ਇਹ ਆ ਕਿ ਫਿਰ ਸੁਸਾਈਡ ਨੋਟ ਉਸਨੇ ਕਿਉਂ ਨਹੀਂ ਲਿਖਿਆ? ਕਿ ਇੱਕ ਬੰਦਾ, ਦੇਖੋ, ਨਿਰਾਸ਼ਾ, ਸਟ੍ਰੈਸ, ਐਂਗਜ਼ਾਇਟੀ, ਪਤਾ ਨਹੀਂ ਅੱਜ ਕੱਲ੍ਹ ਕੈਸੇ ਕੈਸੇ ਸ਼ਬਦ ਨੇ।
ਜੀ।
ਇਨਸਾਨ ਦੇ ਅੰਦਰ ਕਦੋਂ ਥਾਟ ਪ੍ਰੋਸੈਸ ਦੇ ਵਿੱਚ ਇਹ ਵਿਚਾਰ ਚੱਲ ਪਵੇ, ਕੋਈ ਕੁਝ ਨਹੀਂ ਕਹਿ ਸਕਦਾ।
ਬਿਲਕੁਲ।
ਪਰ ਮੇਰਾ ਮੰਨਣਾ ਹੈ, ਮੇਰਾ ਨਿੱਜੀ ਕਹਿ ਲਓ ਕਿ ਆਪਣਾ ਤਜਰਬਾ ਵੀ ਆ ਕਿ ਯਾਰ ਜੇ ਇਦਾਂ ਦਾ ਕੁਝ ਵੀ ਚੱਲਦਾ ਹੈ ਨਾ, ਸਾਨੂੰ ਕੋਈ ਐਸਾ ਇੱਕ ਅੱਧ ਯਾਰ ਰੱਖਣਾ ਚਾਹੀਦਾ ਜਾਂ ਆਪਦਾ ਰਿਸ਼ਤੇਦਾਰ ਪਰਿਵਾਰ ਰੱਖਣਾ ਚਾਹੀਦਾ ਜਿਹਦੇ 'ਚ ਜਾ ਕੇ ਤੁਸੀਂ ਉਹ ਗੱਲ ਖੋਲ੍ਹ ਦਿਓ।
ਜੀ। ਖੋਲ ਸਕੀਏ, ਬਿਲਕੁਲ।
ਜਦੋਂ ਗੱਲ ਖੁੱਲ੍ਹ ਜਾਵੇ ਤੇ ਫਿਰ ਤਾਂ ਮਸਲਾ ਕਈ ਵਾਰ ਵੱਡੇ ਤੋਂ ਵੱਡਾ ਹੱਲ ਹੋ ਜਾਂਦਾ। ਮੈਂ ਨਾ ਇੱਕ ਕਹਿ ਲਓ ਕਿ ਬਹੁਤ ਸਿਆਣੇ ਬੰਦੇ ਦੀ ਗੱਲ ਸੁਣੀ, ਉਹਨੇ ਕਿਹਾ ਕਿ ਯਾਰ ਕਦੇ ਨਾ ਕਦੇ ਇਨਸਾਨ ਦੀ ਜ਼ਿੰਦਗੀ 'ਚ ਐਸਾ ਵਿਚਾਰ ਆ ਜਾਂਦਾ ਹੈ, ਕਦੇ ਨਾ ਕਦੇ ਨੈਗੇਟਿਵ ਹੁੰਦਾ ਹੀ ਇਨਸਾਨ।
ਆ ਜਾਂਦਾ ਜੀ, ਬਿਲਕੁਲ ਬਿਲਕੁਲ।
ਤਾਂ ਗੱਲ ਸਹੀ ਹੈ ਕਿ ਕਦੇ ਨਾ ਕਦੇ ਇਸ ਤਰ੍ਹਾਂ ਦਾ ਵਿਚਾਰ ਆਉਂਦਾ ਹੀ ਆ, ਪਰ ਉਸ ਵਿਚਾਰ ਨੂੰ ਮਤਲਬ ਕਿ ਉੱਥੋਂ ਤੱਕ ਅੰਜਾਮ ਤੱਕ ਲੈ ਕੇ ਜਾਣਾ, ਉਹ ਅੰਦਰ ਕਿੰਨੀ ਉਥਲ ਪੁਥਲ ਹੁੰਦੀ ਹੋਏਗੀ, ਤਾਂ ਉਹ ਜਿਹੜੀ ਉਥਲ ਪੁਥਲ ਆ, ਤਾਂ ਉਹਦੇ 'ਚ ਇਹ ਬਹੁਤ ਵੱਡਾ ਪੁਆਇੰਟ ਹੈ ਨਾ ਕਿ ਕਾਰਨ ਕੀ ਸੀ।
ਹੂੰ ਹੂੰ ਜੀ। ਜੀ, ਬਹੁਤ ਕਸ਼ਮ ਕਸ਼ਮ ਤੋਂ ਬਾਅਦ ਇਹ ਚੀਜ਼ਾਂ।
ਉਹ ਲਿਖ ਕੇ ਵੀ ਨਹੀਂ ਗਿਆ, ਦੱਸ ਕੇ ਵੀ ਨਹੀਂ ਗਿਆ, ਫੈਮਿਲੀ ਮੈਂਬਰ ਨੂੰ ਵੀ ਨਹੀਂ ਦੱਸਿਆ, ਕਿ ਆਪਣੇ ਭਰਾ ਨੂੰ ਵੀ ਨਹੀਂ ਦੱਸਿਆ, ਐਡਾ ਪੜ੍ਹਿਆ ਲਿਖਿਆ।
ਜੀ।
ਦੂਜੀ ਚੀਜ਼ ਇਹ ਆ ਕਿ ਜੇਕਰ ਸੁਸਾਈਡ ਕੀਤੀ ਹੈ ਤੇ ਇਹ ਸਾਡੇ ਵਾਸਤੇ ਸੋਚਣ ਦਾ ਵਿਸ਼ਾ ਹੈ।
ਬਿਲਕੁਲ, ਕੀ ਕਾਰਨ ਹੋ ਸਕਦੇ ਨੇ ਇਹਦੇ?
ਪਹਿਲੀ ਗੱਲ ਤੇ ਇਹ ਕਿ ਮਾਨ ਸਾਹਿਬ ਨੂੰ ਇਹਦਾ ਨੋਟਿਸ ਲੈ ਕੇ Delhi ਸਰਕਾਰ ਤੱਕ ਰਸਾਈ ਕਰਕੇ, ਪਹੁੰਚ ਕਰਕੇ ਇਹ ਪਤਾ ਲਾਇਆ ਜਾਵੇ ਕਿ ਕੀ ਕੁਝ ਹੋਇਆ।
ਜੀ। ਕਰਨੀ ਚਾਹੀਦੀ ਹੈ ਜੀ।
ਕਿਉਂਕਿ ਇੱਕ ਹੁਣ ਜਦੋਂ ਸੁਸਾਈਡ ਨੋਟ ਨਹੀਂ ਹੁੰਦਾ ਤੇ ਇੱਕੋ ਇੱਕ ਸਾਡੇ ਕੋਲ ਬਾਅਦ ਚ ਜਾਂਚ ਪੜਤਾਲ ਲਈ ਯੰਤਰ ਰਹਿ ਜਾਂਦਾ, ਉਹ ਹੈ ਅੱਜ ਕੱਲ੍ਹ ਮੋਬਾਈਲ, ਲੈਪਟਾਪ, ਕਿ ਹੋ ਸਕਦਾ ਉਹਦੇ ਚ ਕੁਛ ਨਾ ਕੁਛ ਮਿਲ ਜਾਵੇ ਕੀ ਹੋਇਆ ਕੀ ਨਹੀਂ ਹੋਇਆ।
ਮੋਬਾਈਲ, ਜੀ ਜੀ ਜੀ। ਜੀ। ਹੂੰ ਹੂੰ।
ਪਰ ਇਹ ਜ਼ਰੂਰ ਹੋਣਾ ਚਾਹੀਦਾ ਕਿ ਪਤਾ ਲੱਗੇ। ਜੇ ਸੁਸਾਈਡ ਕੀਤੀ ਆ ਇੱਕ ਹੋਣਹਾਰ ਬੱਚੇ ਨੇ,
ਹੂੰ ਹੂੰ।
ਉਹ ਵੀ ਮੈਡੀਕਲ ਲਾਈਨ 'ਚ, ਉਹ ਵੀ ਟੀਚਰ ਦੀ ਫੈਮਿਲੀ 'ਚੋਂ,
ਜੀ, ਬੱਚਾ ਸੁਲਝਿਆ ਹੋਇਆ ਕਹਿ ਸਕਦੇ ਹਾਂ ਆਪਾਂ ਹੁੰਦਾ, ਬਿਲਕੁਲ।
ਤਾਂ ਸਮਾਜਿਕ ਪੱਖ ਤੋਂ ਮੈਂ ਹਮੇਸ਼ਾ ਇਹ ਗੱਲ ਜਿਹੜੀ ਹੈ ਨਾ, ਇਹ ਕਹਿਣਾ ਆ ਕਿ ਸਾਡੇ ਕੋਲ ਜਦੋਂ ਵੀ ਅਸੀਂ ਸੰਕਟ ਦੀ ਗੱਲ ਕਰਦੇ ਹਾਂ, ਬਹੁਤ ਸੰਕਟ ਹੈਗੇ ਨੇ, ਪਰ ਇੱਕ ਸੰਕਟ ਵੱਲ ਅਸੀਂ ਹਮੇਸ਼ਾ ਪਿੱਠ ਕਰਕੇ ਖਲੋਤੇ ਰਹਿੰਦੇ ਹਾਂ, ਕੰਡ ਕਰਕੇ ਖਲੋਤੇ ਰਹਿੰਦੇ ਹਾਂ, ਉਹ ਆ ਅੱਜ ਦੇ ਬੱਚਿਆਂ ਦੀ ਸੁਸਾਈਡ ਰੁਚੀ।
ਜੀ, ਬਹੁਤ ਹੈਗੇ, ਬਿਲਕੁਲ। ਜੀ ਬਿਲਕੁਲ।
Punjab 'ਚ ਬਹੁਤ ਹੋ ਰਹੀ ਹੈ।
ਹੂੰ।
ਕੋਈ ਆਈਲੈਟਸ ਨਹੀਂ ਕਰ ਪਾਉਂਦਾ ਤਾਂ ਖੁਦਕੁਸ਼ੀ, ਕੋਈ ਚੰਗੇ,
ਪਿੱਛੇ ਤਾਂ ਆਪਾਂ ਇਦਾਂ ਦੇ ਮਸਲੇ ਵੀ ਦੇਖੇ ਕਿ 8ਵੀਂ 10ਵੀਂ ਪਲੱਸ 2 ਦੇ ਬੱਚੇ ਨੰਬਰਾਂ ਕਰਕੇ ਵੀ।
ਬਿਲਕੁਲ ਮੈਂ ਆਹੀ ਕਹਿ ਰਿਹਾ ਹਾਂ ਸੁਖਮਨ ਸਾਹਿਬ ਕਿ ਕਈ ਬੱਚੇ ਅੱਛੇ ਨੰਬਰ ਨਹੀਂ ਲੈ ਪਾਉਂਦੇ, ਕਈ ਬੱਚਿਆਂ ਨੂੰ ਲੱਗਦਾ ਕਿ ਮੈਂ ਮਾਪਿਆਂ ਦੀ ਆਸ ਤੇ ਖਰਾ ਨਹੀਂ ਉਤਰ ਰਿਹਾ, ਮੈਂ ਨਿਕੰਮਾ।
ਜੀ। ਜੀ। ਜੀ।
ਤਾਂ ਮਤਲਬ ਕਿ ਉਹ ਬਹੁਤ ਜਲਦੀ ਹੌਸਲਾ ਜਿਹੜਾ ਹੈ ਛੱਡ ਰਹੇ ਨੇ।
ਹੂੰ ਹੂੰ।
ਇਹ ਸਮਾਜਿਕ ਪੱਖ ਤੋਂ ਸਾਨੂੰ ਵਿਚਾਰਨਾ ਪਵੇਗਾ ਜੇ ਸੁਸਾਈਡ ਹੈ ਤਾਂ।
ਜੀ ਜੀ। ਬਿਲਕੁਲ।
ਹਾਲਾਂਕਿ ਇੰਤਜ਼ਾਰ ਕਰਨਾ ਚਾਹੀਦਾ ਕਿ ਜਾਂਚ ਪੜਤਾਲ ਹੋਵੇ, ਫਿਰ ਪਤਾ ਲੱਗੇਗਾ।
ਜੀ ਬਿਲਕੁਲ ਬਿਲਕੁਲ। ਜਗਤਾਰ ਜੀ, ਤੁਹਾਡੀ ਕੰਟਰੀਬਿਊਸ਼ਨ ਬਿਲਕੁਲ ਪਹੁੰਚ ਗਈ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਦੁਬਾਰਾ ਤੋਂ ਫੇਰ ਕਈ ਵਾਰੀ ਕੋਈ ਨਾਮ ਰਹਿ ਜਾਂਦਾ ਅਨਾਉਂਸ ਕਰਨ ਤੋਂ।
ਗਗਨ ਸਿੰਘ ਕਹਿ ਰਿਹਾ ਕਿ ਕੁੜੀ ਕਰਕੇ ਮਰਿਆ। ਨਹੀਂ ਸਰ, ਜੇ ਤਾਂ ਕੋਈ ਠੋਸ ਆਪਣੇ ਕੋਲ ਜਾਣਕਾਰੀ ਹੋਵੇ ਤਦ ਆਪਾਂ ਇਸ ਤਰ੍ਹਾਂ ਦੀ ਗੱਲ ਕਰੀਏ ਤੇ ਠੀਕ ਹੈ, ਪਰ ਉਹ ਦੱਸ ਕੇ ਤੇ ਜਾਵੇ ਨਾ, ਸੁਸਾਈਡ ਨੋਟ ਦੇ ਵਿੱਚ ਤਾਂ ਦੱਸ ਸਕਦਾ ਹੈ ਨਾ ਕਿ ਕਿਹਦੇ ਕਰਕੇ।
ਜੀ ਬਿਲਕੁਲ। ਹੂੰ। ਅਜੇ ਤੱਕ ਤਾਂ ਕਹਿ ਰਹੇ।
ਸੋ ਪੁਸ਼ਟੀ ਜਦੋਂ ਤੱਕ ਨਾ ਹੋਵੇ, ਮੇਰੀ ਹੱਥ ਜੋੜ ਕੇ ਬੇਨਤੀ ਆ, ਉਹ ਇੱਕ ਟੌਪਰ ਸੀਗਾ, ਜੀਨੀਅਸ ਮੁੰਡਾ ਸੀਗਾ, ਅਸੀਂ ਕੋਈ ਤੁੱਕੇ ਬਾਜ਼ੀ ਨਾ ਕਰੀਏ ਤੇ ਬਿਹਤਰ ਆ।
ਹੂੰ। ਬਾਜੀ ਨਹੀਂ ਕਰੀ, ਬਿਲਕੁਲ ਬਿਲਕੁਲ। ਕਿਸੇ ਦੇ ਵੀ।
ਜੇ ਕੋਈ ਠੋਸ ਇਨਫੋਰਮੇਸ਼ਨ ਹੈ ਨਾ ਤਾਂ ਉਹਦਾ ਆਧਾਰ ਜ਼ਰੂਰ ਦੱਸੋ।
ਜੀ ਜੀ ਜੀ।
ਹੋ ਸਕਦਾ ਮਾਮਲਾ ਕੋਈ ਵੀ ਹੋਵੇ, ਪਰ ਅਸੀਂ ਕੋਈ ਬਿਨਾਂ ਤੱਥ ਤੋਂ ਗੱਲ ਕਰੀਏ ਤਾਂ ਠੀਕ ਨਹੀਂ ਹੋਏਗਾ।
ਹੂੰ। ਹਾਂ, ਚੰਗੀ ਨਹੀਂ ਲੱਗਦੀ ਬਿਲਕੁਲ। ਜਿਹੜੇ ਬੱਚੇ ਨੇ ਇੰਨੀ ਮਿਹਨਤ ਕਰਕੇ ਇੱਥੋਂ ਤੱਕ ਗਿਆ ਹੁੰਦਾ ਤੇ ਉਹਦੇ ਕਰੈਕਟਰ ਬਾਰੇ ਜਾਂ ਵੈਸੇ ਵੀ ਕੋਈ ਗੱਲ ਇੱਦਾਂ ਉਛਾਲਣੀ ਠੀਕ ਨਹੀਂ ਲੱਗਦੀ ਜੀ।
ਜੀ ਜੀ।